ਨੀਵੀਂ ਜਾਤ ਦਾ ਨਾਂ ਲੈ ਕੇ ਉਹਨਾਂ ਨੂੰ ਸੰਬੋਧਨ ਕਰਦੇ ਸਨ, ਉਵੇਂ ਉਹਨਾਂ ਨੇ ਦੱਸਿਆ। ਸੋ ਜਾਤਾਂ ਪਾਤਾਂ ਦੇ ਜਿਹੜੇ ਵਖਰੇਵੇਂ ਆ, ਇਹਦੇ ਤੇ ਆਪਣੀਆਂ ਏਜੰਸੀਆਂ ਤੋਂ, ਆਪਣੇ ਪਾਲੇ ਵਿਅਕਤੀਆਂ ਤੋਂ, ਗੁੰਡਿਆਂ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਦੇਹ ਨੂੰ ਵੀ ਪਾੜ ਕੇ ਇਹਦਾ ਵਿਰੋਧ ਕਰਕੇ ਵਿੰਗੇ ਟੇਢੇ ਢੰਗ ਨਾਲ ਉਹ ਡਰਾਮੇ ਕਰਦੇ ਆਏ, ਉਹਦੇ ਪਰਦੇ ਫਾਸ਼ ਕਰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਸ ਕਰਕੇ ਇਹਨਾਂ ਨੂੰ ਮਾੜਾ ਲੱਗਦਾ ਹੈ। ਸੋ ਗੁਰੂ ਗ੍ਰੰਥ ਸਾਹਿਬ ਤੇ ਵੀ ਵਿੰਗੇ ਟੇਢੇ ਢੰਗ ਨਾਲ ਵਾਲੇ ਲੋਕ, ਰਾਜਨੀਤਿਕ ਲੋਕ। ਦਾ ਕਵਿਸ਼ਰੀ ਜਥਾ ਤੁਹਾਡੇ ਚਰਨਾਂ ਵਿੱਚ ਇਤਿਹਾਸ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਬੇਨਤੀ ਬੰਦਨਾ ਗੁਰਬਾਣੀ ਦੇ ਪ੍ਰਤਾਏ ਤੁਹਾਡੇ ਚਰਨਾਂ ਵਿੱਚ ਕਰਦਾ ਸਰਵਣ ਕਰੋ। ਬਾਣੀ ਗੁਰੂ ਗੁਰੂ। ਹੁਣ ਫੈਸਲਾ ਤੁਹਾਡੇ ਹੱਥ ਹੈ। ਤੁਹਾਡੇ ਆਲੇ ਦੁਆਲੇ ਬਰੀ ਵਾਲਾ, ਲੱਖੇ ਵਾਲੀ, ਰੂੜੇ ਵਾਲੀ ਤਾਂ ਤੁਹਾਡੇ ਪਰਾ ਭਲਾਈ ਵਾਲੇ ਗੁਆਂਢ ਦੇ ਵਿੱਚ ਸੈਲੋ ਬਣਨ ਦੀਆਂ ਤਿਆਰੀਆਂ ਹੋ ਗਈਆਂ ਭਰਾਓ। ਕੀ ਕਹਿੰਦਾ ਡਬਲਯੂਟੀਓ? ਡਬਲਯੂਟੀਓ ਕਹਿੰਦਾ ਕਿ ਇੱਥੋਂ ਦੇ ਕਿਸਾਨਾਂ ਦੀ ਐਮਐਸਪੀ ਖਤਮ ਕੀਤੀ ਜਾਵੇ। ਡਬਲਯੂਟੀਓ ਕਹਿੰਦਾ ਕਿ ਇੱਥੋਂ ਦੇ ਕਿਸਾਨਾਂ ਨੂੰ ਦਿੱਤੀ ਜਾਣ ਵਾਲੀ ਸਬਸਿਡੀ ਖਤਮ ਕੀਤੀ ਜਾਵੇ। ਡਬਲਯੂਟੀਓ ਕਹਿੰਦਾ ਕਿ ਭਾਰਤ ਦਸ ਪਰਸੈਂਟ ਸਮਰਥਨ ਮੁੱਲ ਤੇ ਹੀ ਖਰੀਦੂਗਾ, ਬਾਕੀ ਨੱਬੇ ਪਰਸੈਂਟ ਖੁੱਲ੍ਹਾ ਮੰਡੀਆਂ ਦੇ ਵਿੱਚ ਛੱਡ ਦੂਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਅ, ਬੰਦ ਦੀ ਜਿਹੜੀ ਕਾਲ ਆ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਦਿੱਤੀ ਗਈ ਸੀਗੀ, ਜਿਸ ਨੂੰ ਲੈ ਕੇ ਤਕਰੀਬਨ ਸਾਰੇ ਆਪਣੇ ਵਪਾਰ ਮੰਡਲ ਤੇ ਅ, ਰੋਡਵੇਜ ਵੱਲੋਂ ਵੀ ਆ, ਬਾਰ ਐਸੋਸੀਏਸ਼ਨ ਵੱਲੋਂ ਵੀ ਆ ਤੇ ਹੋਰ ਸਾਰੇ ਬਹੁਤ ਸਾਰੇ ਅਦਾਰਿਆਂ ਵੱਲੋਂ ਤਕਰੀਬਨ ਪੂਰਨ ਤੌਰ ਤੇ ਇਹ ਪੰਜਾਬ ਬੰਦ ਦੀ ਜਿਹੜੀ ਸਫਲ ਕਾਲ ਹੋਈ ਆ। ਉਸੇ ਤਹਿਤ ਅਸੀਂ ਅੱਜ ਮੰਨ ਲਓ ਕਿ ਕੋਟਕਪੂਰਾ ਰੋਡ ਤੇ ਇੱਕ ਜਾਮ ਲਗਾਇਆ ਤੇ ਰੇਲਵੇ ਦਾ ਜਾਮ ਆ, ਸਾਰੇ ਇਹ ਜਾਮ ਕੀਤੇ ਹੋਏ ਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜੀ?
ਇਹ ਜੀ ਸਵੇਰ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਦੀ ਕਾਲ ਸੀਗੀ ਇਹ, ਤੇ ਉਹਨੂੰ ਅ, ਲਗਭਗ ਪੂਰਾ ਵਧੀਆ ਸਮਰਥਨ ਸਾਨੂੰ ਮਿਲ ਰਿਹਾ।
ਅ, ਬਹੁਤ ਵੱਡਾ ਜਿਹੜਾ ਪੰਜਾਬ ਦੇ ਵਿੱਚ ਸਮਰਥਨ ਮਿਲ ਰਿਹਾ ਅ, ਪੰਜਾਬ ਬੰਦ ਨੂੰ ਲੈ ਕੇ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਪੂਰੇ ਦੇਸ਼ ਦੇ ਲਈ, ਜਿਹੜੇ ਖੇਤੀ ਨੀਤੀ ਦੇ ਲਈ ਅੱਜ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਜੇਕਰ ਸਰਕਾਰ ਕਿਸੇ ਵੀ ਕਿਸਮ ਦਾ ਚਾਹੇ ਬਲ ਪ੍ਰਯੋਗ ਹੋਵੇ ਜਾਂ ਕੋਈ ਘਟੀਆ ਹਰਕਤ ਹੋਵੇ, ਪੰਜਾਬ ਦੀ ਪੂਰੀ ਆਵਾਮ ਆ ਜਿਹੜੀ ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ ਚੁੱਕੇ ਨੇ। ਔਰ ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ, ਭਾਰਤ ਦੇ ਕਿਸਾਨ ਨੇ, ਉਹ ਸਾਰੇ ਇਸ ਗੱਲ ਨੂੰ ਮੰਨ ਚੁੱਕੇ ਨੇ ਕਿ ਪੂਰੇ ਦੇਸ਼ ਦਾ ਇੱਕ ਸਰਵਉੱਚ ਲੀਡਰ, ਉੱਘਾ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਸਾਨੀ ਦੇ ਉੱਪਰ ਬੜੇ ਸੰਘਰਸ਼ ਲੜੇ ਔਰ ਅੱਜ ਐਮਐਸਪੀ ਦੇ ਉੱਪਰ ਉਹ ਬੈਠੇ ਨੇ ਔਰ ਮੋਰਚੇ ਨੂੰ ਫਤਿਹ ਕਰਕੇ ਉੱਠਣਗੇ। ਇਹ ਜਿਹੜੀ ਅ, ਸਾਡੀ ਪੂਰੀ ਤੇ ਪੂਰੀ ਟੀਮ ਦੀ ਇਹ ਅਪੀਲ ਵੀ ਹੈ ਲੋਕਾਂ ਨੂੰ ਵੀ ਜਿਹੜੇ ਨਾਲ ਸਾਡੇ ਖੜ ਗਏ। ਤੇ ਔਰ ਉਸ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਸਮਰਥਨ ਦੇ ਵਿੱਚ ਲੋਕ ਆਏ ਨੇ, ਉਹ ਇੱਕ ਵੀ ਜਥੇਬੰਦੀ, ਇੱਕ ਵੀ ਕੋਈ ਅਜਿਹਾ ਦਾਇਰਾ ਨਹੀਂ ਰਹਿ ਗਿਆ ਜਿਹੜੇ ਨੇ ਪੰਜਾਬ ਦੇ ਵਿੱਚ ਪੰਜਾਬ ਬੰਦ ਦੇ ਸਮਰਥਨ ਨੂੰ ਸਹਿਯੋਗ ਨਾ ਦਿੱਤਾ ਹੋਵੇ।
ਕਿਹੜੀ ਕਿਹੜੀ ਸੇਵਾਵਾਂ ਜਿਹੜੀਆਂ ਤੁਸੀਂ ਅ, ਛੱਡੀ ਐਮਰਜੈਂਸੀ ਲਈ ਛੱਡੀਆਂ?
ਐਮਰਜੈਂਸੀ ਦੇ ਲਈ ਜੋ ਵੀ ਐਂਬੂਲੈਂਸ, ਡਾਕਟਰੀ ਸਹਾਇਤਾ, ਜਿਹੜੀ ਲੋੜੀਂਦੇ ਜਿਹੜੇ ਜੀਵਨ ਦੇ ਲਈ ਜ਼ਰੂਰੀ ਅੰਗ ਨੇ, ਉਹਨਾਂ ਨੂੰ ਛੱਡ ਕੇ ਹਰ ਇੱਕ ਸੇਵਾਵਾਂ ਨੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਬੰਦ ਨੇ ਔਰ ਬਹੁਤ ਹੀ ਵਧੀਆ ਤੇ ਵੱਡਾ ਹੁੰਗਾਰਾ ਪੰਜਾਬ ਬੰਦ ਨੂੰ ਮਿਲਿਆ ਹੋਇਆ।
ਦੇਖੋ ਜੀ, ਇਹ ਦੋਹਾਂ ਹੀ ਫੋਰਮਾਂ ਦਾ ਇੱਕ ਕਾਲ ਆਈ ਸੀਗੀ, ਫੈਸਲਾ ਮੀਟਿੰਗ ਦੇ ਵਿੱਚ ਲਿਆ ਗਿਆ ਕਿ ਸਾਰੇ ਹੀ ਪੰਜਾਬ ਦੇ ਪੰਜਾਬ ਦੇ ਵਿੱਚ ਜੋ ਆਪਣਾ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਤੇ ਕਿਸਾਨੀ ਕਿਸਾਨਾਂ ਦੀਆਂ ਹੱਕੀ ਮੰਗਾਂ ਵਾਸਤੇ ਮੋਰਚਾ ਚੱਲ ਰਿਹਾ ਹੈ, ਉਸ ਮੋਰਚੇ ਦੇ ਸਮਰਥਨ ਤੇ ਸਰਦਾਰ ਡੱਲੇਵਾਲ ਸਾਹਿਬ ਜੋ ਮਰਨ ਵਰਤ ਦਾ ਜਿਨ੍ਹਾਂ ਦਾ ਅੱਜ ਪੈਂਤੀਵਾਂ ਦਿਨ ਹੋ ਚੁੱਕਿਆ ਹੈ, ਉਸ ਦੇ ਸਮਰਥਨ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚ ਪੰਜਾਬ ਬੰਦ ਦੀ ਕਾਲ ਦਿੱਤੀ ਗਈ ਸੀ, ਜੋ ਕਿ ਬੜੀ ਵੱਡੀ ਪੱਧਰ ਤੇ ਸ਼ਹਿਰਾਂ ਵਿੱਚ ਤਾਂ ਹੋਣੀ ਹੋਣੀ ਸੀ, ਤਕਰੀਬਨ ਸਾਰੇ ਦੇ ਸਾਰੇ ਪਿੰਡ ਸੀਲ ਹੋਏ ਵੇ ਆ। ਕਿਸੇ ਵੀ ਪਿੰਡ ਦੀ ਮਾਰਕੀਟ ਨਹੀਂ ਖੁੱਲੀ, ਕਿਸੇ ਵੀ ਘਰ ਦਾ, ਕਿਸੇ ਖੇਤੀ ਦਾ ਕਾਰੋਬਾਰ ਵੀ ਨਹੀਂ ਚੱਲ ਰਿਹਾ। ਸੋ ਦੂਸਰੇ ਕੋਈ ਵਰਕਸ਼ਾਪ ਵਾਲੇ ਵੀਰ ਆ, ਦੋਧੀ ਵੀਰ ਆ, ਸਾਰਿਆਂ ਦੇ ਹੀ ਪ੍ਰੋਗਰਾਮ ਬੰਦ ਹੋਏ ਵੇ।
ਇਹ ਸਮੁੱਚੇ ਪੰਜਾਬ ਨੇ ਜਿਹੜੀ ਕਾਲ ਦੀ ਬੰਦ ਦੀ ਕਾਲ ਦਿੱਤੀ ਆ ਤੇ ਜਿਹੜਾ ਪੂਰਾ ਸਮੁੱਚਾ ਪੰਜਾਬ ਬੰਦ ਵੀ ਆ ਔਰ ਭਾਰਤ ਦੇ ਹੋਰ ਖਿੱਤੇ ਵੀ ਬੰਦ ਆ, ਤੇ ਇਹ ਸਾਰਾ ਕੁਝ ਜੋ ਵੀ ਹੈ, ਸਰਦਾਰ ਡੱਲੇਵਾਲ ਜਗਜੀਤ ਸਿੰਘ ਜਿਹੜੇ ਬੈਠੇ ਆ ਮਰਨ ਵਰਤ ਤੇ, ਅੱਜ ਤੇਤੀਵਾਂ ਦਿਨ ਆ, ਤਾਂ ਉਹਨਾਂ ਦੀ ਜਿਹੜੀ ਸਿਹਤ ਆ ਬਹੁਤ ਡਾਊਨ ਹੋ ਗਈ। ਦੂਜੇ ਪਾਸੇ ਸਰਕਾਰ ਆ ਜਿਹੜੀ ਟਸ ਤੋਂ ਮਸ ਨਹੀਂ ਹੋਈ। ਕਿਸਾਨਾਂ ਦੀ ਜਿਹੜੀ ਇਹ ਲੜਾਈ ਆ ਆਖਰੀ ਆਖਰੀ ਚਰਮ ਤੇ ਆ। ਤੁਸੀਂ ਇਹ ਵੇਖ ਲਓ ਵੀ ਜੇ ਇਹ ਕਦਮ ਕਿਸਾਨਾਂ ਨੇ ਪਿੱਛੇ ਲੈ ਲਿਆ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਤੇ ਬੈਠਾ ਹੈ, ਉਹਦੀ ਸਪੋਰਟ ਦੇ ਵਿੱਚ ਕਿਸਾਨ ਜੇ ਰੋਡ ਜਾਮ ਨਹੀਂ ਕਰਨਗੇ ਤਾਂ ਹੋਰ ਕੀ ਕਰਨਗੇ? ਸਰਕਾਰ ਜਦੋਂ ਸਾਡੀ ਕੋਈ ਗੱਲ ਹੀ ਨਹੀਂ ਸੁਣ ਰਹੀ, ਇਦੋਂ ਸ਼ਾਂਤਮਈ ਅੰਦੋਲਨ ਅਸੀਂ ਲੜ ਨਹੀਂ ਸਕਦੇ ਜਿਹੜਾ ਅਸੀਂ ਲੜ ਰਹੇ ਹਾਂ। ਇਦੋਂ ਸ਼ਾਂਤ ਕੁਝ ਹੋ ਨਹੀਂ ਸਕਦਾ ਵੀ ਇੱਕ ਬੰਦਾ ਮਰਨ ਵਰਤ ਤੇ ਬੈਠ ਗਿਆ, ਮਰਨ ਲਈ ਤਿਆਰ ਹੈ, ਪਰ ਕਿਸਾਨਾਂ ਦੀਆਂ ਮੰਗਾਂ ਮਨਵਾਉਣ ਵਾਸਤੇ ਤੇ ਸਰਕਾਰ ਮੰਨ ਨਹੀਂ ਰਹੀ, ਤਾਂ ਅਸੀਂ ਰੋਡਾਂ ਤੇ ਆਵਾਂਗੇ, ਹੋਰ ਕੀ ਕਰਾਂਗੇ? ਅਸੀਂ ਰੋਡਾਂ ਤੇ ਵੀ ਆਵਾਂਗੇ, ਰੇਲਾਂ ਤੇ ਵੀ ਜਾਵਾਂਗੇ, ਜੋ ਵੀ ਹੋਇਆ ਕਰਾਂਗੇ, ਕਿਉਂਕਿ ਸਾਡੀ ਆਖਰੀ ਲੜਾਈ ਹੈ। ਐਮਐਸਪੀ ਦੀ ਲੜਾਈ ਬਿਲਕੁਲ ਘੱਟੋ ਘੱਟ ਸਮਰਥਨ ਮੁੱਲ ਦੀ ਆਖਰੀ ਲੜਾਈ ਹੈ। ਕਿਸਾਨ ਜੇ ਇਹ ਨਾ ਲੜੂਗਾ ਤੇ ਕਿਸਾਨ ਮਰੂਗਾ, ਜੇ ਕਿਸਾਨ ਮਰੂਗਾ ਤੇ ਯਕੀਨਨ ਨਾਲ ਰੋਡ ਜਾਮ ਵੀ ਹੋਣਗੇ, ਹੋਰ ਵੀ ਬਹੁਤ ਕੁਝ ਹੋਊਗਾ। ਆਉਣ ਵਾਲੇ ਦਿਨਾਂ 'ਚ ਸੰਘਰਸ਼ ਜਿਹੜਾ ਹੋਰ ਤੇਜ਼ ਹੋਊਗਾ ਜੇਕਰ ਸਰਕਾਰਾਂ ਨਾ ਮੰਨੀ।
ਡੱਲੇਵਾਲ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਰਕਾਰਾਂ ਵੱਲੋਂ ਕੀ
ਵੇਖੋ, ਕਿਸੇ ਨੂੰ ਜਿੰਨਾ ਚਿਰ ਮੰਗ ਨਾ ਮੰਨੇ ਤੋਂ ਬਾਅਦ ਬਿਨਾਂ ਕੁਝ ਵੀ ਕਹੀ ਜਾਵੋ, ਉਹ ਨਹੀਂ ਨਾ ਮੰਨਿਆ ਜਾ ਸਕਦਾ। ਜੋ ਉਹਨਾਂ ਦਾ ਫੈਸਲਾ, ਅੰਤਮ ਫੈਸਲਾ ਉਹਨਾਂ ਦਾ ਐਮਐਸਪੀ ਤੇ ਗਰੰਟੀ ਕਾਨੂੰਨ।
ਕੀ ਗੱਲ ਕੀ ਹੁੰਦੀ ਹੈ ਜਦੋਂ ਮੀਟਿੰਗ ਹੁੰਦੀ ਹੈ ਜਿਹੜੀ?
ਜੋ ਵੀ ਮੀਟਿੰਗ ਹੁੰਦੀ, ਸਰਕਾਰ ਅੱਗੇ ਕੀ ਕਰਕੇ ਆਈ ਸੀ ਸਾਰਿਆਂ ਨੂੰ ਪਤਾ ਨਾ, ਆਪਾਂ ਨੂੰ ਮੀਡੀਆ ਨੂੰ ਵੀ ਪਤਾ, ਸਾਨੂੰ ਵੀ ਪਤਾ ਵੀ ਸਰਕਾਰ ਅੱਗੇ ਵੀ ਕਹਿ ਕੇ ਮੁੱਕਰੀ ਹੈ, ਅੱਗੇ ਵੀ ਮੁੱਕਰੂਗੀ। ਕਾਨੂੰਨ ਇੱਕੋ ਹੀ ਆ, ਗੱਲ ਇੱਕੋ ਇੱਕੇ ਤੇ ਜਾ ਕੇ ਨਿਬੜਦੀ ਹੈ ਵੀ ਗਰੰਟੀ ਕਾਨੂੰਨ ਦਿਓ ਤੇ ਜਗਜੀਤ ਡੱਲੇਵਾਲ ਦਾ ਜਿਹੜਾ ਮਰਨ ਵਰਤ ਕਢਵਾਓ।
ਸੁਪਰੀਮ ਕੋਰਟ ਵੱਲੋਂ ਜਿਹੜਾ ਹਦਾਇਤਾਂ ਜਾਰੀ ਕੀਤੀਆਂ ਕਿ ਜੇਕਰ ਪੰਜਾਬ ਗਵਰਨਮੈਂਟ ਨਹੀਂ ਕੁਝ ਕਰਦੀ, ਡੱਲੇਵਾਲ ਨੂੰ ਚੱਕ ਕੇ ਜਿਹੜਾ ਹੈਗਾ ਉਹ ਇਲਾਜ ਲਈ ਲਿਜਾਇਆ ਜਾਵੇ ਤਾਂ ਸੁਰੱਖਿਆ ਬਲਾਂ ਦੀ ਜਿਹੜੀ ਆ ਉਹ ਸਹਾਇਤਾ ਲਈ ਜਾਵੇ। ਦੂਜੇ ਪਾਸੇ ਜਿਹੜੇ ਖਨੌਰੀ ਬਾਰਡਰ ਤੇ ਕਿਸਾਨ ਵੀ ਜਿਹੜੇ ਆ ਪੂਰੀ ਮੁਸਤੈਦੀ ਨਾਲ ਡਿਊਟੀ ਕਰ ਰਹੇ।
ਦੇਖੋ, ਇਹਦਾ ਮਤਲਬ ਆ ਸਰਕਾਰ ਬਲ ਪ੍ਰਯੋਗ ਕਰਨਾ ਚਾਹੁੰਦੀ ਹੈ ਤੇ ਕੋਰਟ ਵੀ ਵਿਕਿਆ ਹੋਇਆ। ਮੈਂ ਤਾਂ ਇਹ ਕਹੂੰਗਾ ਕੋਰਟ ਵੀ ਵਿਕ ਗਿਆ ਸਾਡਾ, ਸਾਡੇ ਹੱਕ 'ਚ ਜੇ ਅੱਜ ਕੋਰਟ ਵੀ ਨਹੀਂ ਤੇ ਕਾਨੂੰਨ ਕਿੱਥੇ ਰਹਿ ਗਿਆ? ਜੇ ਕਾਨੂੰਨ ਨਹੀਂ ਤੇ ਯਕੀਨਨ ਨਾਲ ਫਿਰ ਅਸੀਂ ਸੜਕਾਂ ਤੇ ਆਵਾਂਗੇ, ਹੋਰ ਕੀ ਕਰਾਂਗੇ? ਜੇ ਡੱਲੇਵਾਲ ਵੱਲ ਕੋਈ ਅੱਖ ਚੱਕ ਕੇ ਵੀ ਵੇਖੂਗਾ ਤੇ ਅਸੀਂ ਸੜਕਾਂ ਕੀ, ਅਸੀਂ ਹਰ ਜੋ ਲੋੜੀਂਦਾ ਸਾਧਨ ਆ ਉਹ ਵਰਤਾਂਗੇ ਤੇ ਸਰਕਾਰ ਦੇ ਨੱਕ 'ਚ ਦਮ ਕਰਕੇ ਹਟਾਂਗੇ।
ਮੁਕਤਸਰ ਦੇ ਕੋਟਕਪੂਰਾ ਰੋਡ ਤੇ ਆਪਾਂ ਕਿਹੜੀਆਂ ਕਿਹੜੀਆਂ ਸੇਵਾਵਾਂ ਜਿਹੜੀਆਂ ਠੱਪ ਕੀਤੀਆਂ, ਕਿਹੜੇ ਕਿਹੜੇ ਯਾਰ ਚੱਲ ਰਹੀਆਂ ਨੇ?
ਰੋਡ ਜਾਮ ਹੀ ਅੱਜ ਤਾਂ। ਬਾਕੀ ਜਿਹੜੇ ਲੋਕਾਂ ਨੇ ਸਾਡੇ ਨਾਲ ਸਮਰਥਨ ਦਿੱਤਾ, ਜਿਵੇਂ ਮੰਡੀ ਹੋ ਗਈ, ਸਬਜ਼ ਮੰਡੀ ਹੋ ਗਈ, ਅਨਾਜ ਮੰਡੀ ਹੋ ਗਈ ਜਾਂ ਹੋਰ ਅਦਾਰੇ ਬਾਰ ਵਪਾਰ ਅਦਾਰੇ ਜਿਹੜੇ ਸਾਰੇ ਬੰਦ ਹੈ, ਜਿਵੇਂ ਮੁਕਤਸਰ ਦਾ ਸਾਰਾ ਬਾਜ਼ਾਰ ਹੀ ਬੰਦ ਅੱਜ, ਜਿਵੇਂ ਡੀਸੀ ਦਫ਼ਤਰ ਦੇ ਕਰਮਚਾਰੀ ਉਹ ਵੀ ਅੱਜ ਸਾਡੇ ਨਾਲ ਨੇ, ਹੋਰ ਬਾਰ ਐਸੋਸੀਏਸ਼ਨ ਵੀ ਨਾਲ ਆ, ਹੋਰ ਬਹੁਤ ਸਾਰੀਆਂ ਸੰਸਥਾ ਸਾਡੇ ਨਾਲ ਨੇ ਜਿਹੜੀਆਂ ਇਹ ਕਿਸਾਨੀ ਘੋਲ ਦੇ ਵਿੱਚ ਸ਼ਾਮਲ ਨੇ ਤੇ ਕਿਸਾਨਾਂ ਦਾ ਸਾਥ ਦੇ ਰਹੀਆਂ।